ਅਕਾਲ ਤਖਤ ਮਹਾਨ ਹੈ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਅਕਾਲੀ ਦਲ ਵਾਰਸ ਪੰਜਾਬ ਦੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੰਦਾਬਾਦ, ਭਾਈ ਸੰਦੀਪ ਸਿੰਘ ਸੰਨੀ ਜਿੰਦਾਬਾਦ। ਜਿੱਤੇਗਾ ਵੀ ਜਿੱਤੇਗਾ, ਦੀਪ ਸਿੰਘ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ, ਦੀਪ ਸਿੰਘ ਜਿੱਤੇਗਾ। ਅਕਾਲ ਤਖਤ ਮਹਾਨ ਹੈ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿੰਦਾਬਾਦ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿੰਦਾਬਾਦ। ਭਿੰਡਰਾਂ ਵਾਲਿਆ ਤੇਰੀ ਸੋਚ ਤੇ, ਭਿੰਡਰਾਂ ਵਾਲਿਆ ਤੇਰੀ ਸੋਚ ਤੇ ਬੋਲੇ ਸੋ ਨਿਹਾਲ।
ਉਹਦਾ ਮਨਦੀਪ ਸਿੰਘ ਦਾ ਸਾਥ ਦਈਏ ਤੇ ਵੱਡੀ ਲੀਡ ਨਾਲ ਉਹਨੂੰ ਜਿਤਾਈਏ, ਕਿਉਂਕਿ ਸੰਨੀ ਦੀ ਬਹੁਤ ਕੁਰਬਾਨੀ ਆ। ਤੇ ਇਹ ਕਰਕੇ ਮੈਂ ਸਾਰੇ ਪੰਥ ਨੂੰ ਕਹਿੰਦੀ ਵੀ ਆਪਣਾ ਆਪਾਂ ਨੂੰ ਜਾਗਣਾ ਚਾਹੀਦਾ ਹੈ। ਪੰਥ ਦੀ ਜਿੱਤ ਹੋਣੀ ਹੈ ਜਿਹੜੀ ਮਨਦੀਪ ਦੀ ਜਿੱਤ।
ਨਹੀਂ, ਮੇਨ ਮੁੱਦੇ ਕੀ ਰਹਿਣਗੇ?
ਜਗ੍ਹਾ ਤੇ ਹੜ੍ਹ ਆਇਆ, ਇੱਕੀ ਕੈਂਪ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਚੱਲਦੇ ਰਹੇ ਆ ਤੇ ਸਰਕਾਰ ਸਰਕਾਰ ਨਾ ਨਾ ਹੋਇਆ ਵਰਗੀ ਆ। ਸਰਕਾਰ ਫੇਲੀਅਰ ਹੋ ਚੁੱਕਾ ਸਰਕਾਰ ਦਾ ਸਰਕਾਰ।
ਭਾਈ ਉਹ ਉਹ ਉਸ ਰਾਜਨੀਤੀ ਦੀ ਤਾਂ ਦੇਣ ਆ ਸਾਰੀ ਦੀ ਸਾਰੀ। ਤੇ ਤੁਸੀਂ ਅੱਜ ਵੀ ਨਹੀਂ ਸਮਝੋਗੇ, ਫਿਰ ਤੁਸੀਂ ਬਹੁਤ ਵੱਡੇ ਹਨੇਰੇ ਚੋਂ। ਫਿਰ ਤੁਹਾਨੂੰ ਜਾਗਣ ਦੀ ਲੋੜ ਹੈ, ਤੁਹਾਨੂੰ ਦੇਖਣ ਦੀ ਲੋੜ ਹੈ ਵੀ ਸਾਨੂੰ ਸਾਡੀ ਰਾਜਨੀਤੀ।
ਓਏ ਗੁਰਮੀਤ, ਫਿਰੋਜ਼ਪੁਰ ਵਾਲੇ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆ ਪਿੱਛੇ ਹੀ ਦਿਓ। ਠੀਕ ਹੈ ਜੀ, ਬਸ ਬਸ। ਅੰਮ੍ਰਿਤਸਰ ਦੇ ਖਾਸ ਮਸਲੇ।
ਉਹਨਾਂ ਨੇ ਆਪ ਹੀ ਖਿਲਾਰਿਆ, ਆਪ ਹੀ ਉਹਨਾਂ ਨੇ ਜ਼ਿੰਮੇਵਾਰੀਆਂ।
ਗੱਡੀ ਤੇ ਪਤਾ ਨਹੀਂ ਕਿੱਥੇ ਲੰਘ ਗਈ। ਸੈਂਡ ਕਰ ਦੂੰ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਬਾਬਾ ਜੀ।
ਹੋਊਗੀ ਘੱਟੋ ਘੱਟ ਜ਼ਿਆਦਾ ਨੇ ਦੋ ਦੋ ਸੌ ਗੱਡੀ ਹੋਈ।